ਹੁਣ ਤੋਂ ਕੁਝ ਸਮਾਂ ਪਹਿਲਾਂ ਅਦਾਰਾ hoshiarpur news ਵੱਲੋਂ ਪਿੰਡ bassi gulam hussain ਦੀਆਂ ਤਸਵੀਰਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕੀਤੀਆਂ ਗਈਆਂ ਸਨ। ਤਾਂ ਇਹ ਮੈਟਰ ਹੈ ਜਿਹੜਾ hoshiarpur ਤੋਂ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਸੀ। ਤਾਂ hoshiarpur news ਦੀ ਖਬਰ ਤੋਂ ਬਾਅਦ hoshiarpur ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਜਿਵੇਂ ਹੀ ਇਹ ਖਬਰ ਵੇਖੀ ਗਈ ਹੈ ਤਾਂ ਉਹ ਵੀ ਮੌਕੇ ਤੇ ਪਹੁੰਚੇ ਨੇ। ਹਾਲਾਂਕਿ ਐਜ਼ ਸੰਸਦ ਹੋਣ ਦੇ ਨਾਤੇ ਤੇ ਅਸੀਂ ਆਪਣੀ ਡਿਊਟੀ ਨੂੰ ਸਮਝਦੇ ਹਾਂ, ਉਹਨਾਂ ਦੇ ਧਿਆਨ ਦੇ ਵਿੱਚ ਵੀ ਇਹ ਮੈਟਰ ਲਿਆਂਦਾ ਸੀ ਤੇ 15 ਕੁ ਮਿੰਟ ਦੇ ਵਿੱਚ ਜਿਹੜੇ ਡਾਕਟਰ ਰਾਜਕੁਮਾਰ ਚੱਬੇਵਾਲ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਵੇਖ ਸਕਦੇ ਹੋ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਜੋ ਕਿ hoshiarpur ਤੋਂ ਸੰਸਦ ਨੇ, ਤਾਂ ਉਹ ਪਿੰਡ bassi gulam hussain ਦਾ ਜਿਹੜਾ ਅਧਿਕਾਰੀਆਂ ਨੂੰ ਨਾਲ ਲੈ ਕੇ ਜਾਇਜ਼ਾ ਲੈਣ ਦੇ ਲਈ ਪਹੁੰਚੇ ਹੋਏ ਨੇ। ਤਾਂ ਦੂਜੇ ਪਾਸੇ ਜੇਕਰ ਆਪਾਂ ਪਿੰਡ ਵਾਸੀਆਂ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਿੰਡ ਵਾਸੀ ਆ, ਜਿਹੜੇ ਪਾੜ ਪੈ ਜਾਣ ਕਾਰਨ ਜਿਹੜਾ ਇਹ ਸੜਕਾਂ ਦਾ ਆਪਸੀ ਸੰਪਰਕ ਹੈ ਟੁੱਟ ਚੁੱਕਿਆ, ਤਾਂ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਵੀ ਆ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤਾਂ ਦੂਜੇ ਪਾਸੇ ਹੁਣ ਇਹ ਪ੍ਰਸ਼ਾਸਨਿਕ ਅਮਲੇ ਨੂੰ ਨਾਲ ਲੈ ਕੇ hoshiarpur ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਇਹ ਕਿਵੇਂ ਹੁਣ ਪਿੰਡ ਵਾਸੀਆਂ ਵੱਲੋਂ ਜੋ ਜੋ ਸਮੱਸਿਆਵਾਂ ਉਹਨਾਂ ਨੂੰ ਦੱਸੀਆਂ ਗਈਆਂ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਮੌਜੂਦ ਨੇ ਸਾਡੇ ਨਾਲ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਕਿ ਤੁਹਾਡੇ ਧਿਆਨ ਦੇ ਵਿੱਚ ਅਦਾਰਾ hoshiarpur news ਤੇ ਮੈਟਰ ਲਿਆਂਦਾ, ਤਾਂ ਵਿਦਇਨ 10 ਤੋਂ 15 ਮਿੰਟ ਦੇ ਵਿੱਚ ਤੁਸੀਂ ਮੌਕੇ ਤੇ ਪਹੁੰਚੇ ਹੋ। ਹਾਲਾਤ ਬਹੁਤ ਤਰਸਯੋਗ ਨੇ, ਜਿਵੇਂ ਤੁਸੀਂ ਪਿੰਡ ਦੇ ਵਿੱਚ ਐਂਟਰ ਕੀਤੇ, ਹਾਲਾਤ ਤਾਂ ਹੁਣ ਤੁਸੀਂ ਦੇਖ ਹੀ ਚੁੱਕੇ ਹੋ ਜੀ।
ਬਿਲਕੁਲ ਚੇਤਨ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਹਾਡਾ ਜਿਸ ਤਰ੍ਹਾਂ ਹੀ ਫੋਨ ਆਇਆ, ਮੈਂ ਇਸ ਪ੍ਰੋਗਰਾਮ ਤੋਂ ਨਿਕਲਿਆ ਹੀ ਸੀ ਤੇ ਤੁਸੀਂ ਜਿਸ ਤਰ੍ਹਾਂ ਦੇ ਹਾਲਾਤ ਦੱਸੇ ਤੇ ਵਾਕਿਆ ਹੀ ਹਾਲਾਤ ਜਿਹੜੇ ਉਨੇ ਹੀ ਖਰਾਬ ਨੇ, ਕਿਉਂਕਿ ਹੜ੍ਹ ਇਹ ਬਾਰਿਸ਼ ਜਿਹੜੀ ਪਹਿਲੀ ਹੋਈ ਹੈ ਔਰ ਵੈਸੇ ਵੀ ਇਹ ਜਿਹੜਾ ਚੋਅ ਜਿਹੜਾ ਆਇਆ ਹੋਇਆ, ਇਹ ਸਾਡੇ ਜਿੰਨੇ ਵੀ ਪਿੰਡ ਪਿੱਛੇ ਕੰਢੀ ਦੇ ਨੇ, ਮਾਂਝੀ, ਨਾਰਾ, ਡਾੜਾ, ਇੱਧਰ ਜੋ ਵੀ ਹੋਰ ਪਿੰਡ ਪੈਂਦੇ, ਉੱਥੋਂ ਸਾਰੇ ਪਾਣੀ ਇਕੱਠਾ ਹੋ ਕੇ ਇੱਥੇ ਆਉਂਦਾ। ਤੇ ਪਹਿਲੀ ਵਾਰ ਇਹ ਹੋਇਆ ਕਿ ਜੇ ਐਡਾ ਵੱਡਾ ਨੁਕਸਾਨ ਜਿਹੜਾ ਇਹ ਪਿੰਡ ਟੋਟਲੀ hoshiarpur ਨਾਲੋਂ ਡਿਸਕਨੈਕਟ ਹੋਇਆ। ਸੋ ਸਾਡੀ ਇਹ ਕੋਸ਼ਿਸ਼ ਰਹੂਗੀ ਕਿ ਖਾਸ ਤੌਰ ਤੇ ਮੈਂ ਸੜਕ ਤੋਂ ਵੀ ਜਿਸ ਤੋਂ ਆਇਆ, ਉਹਦੇ ਵੀ ਹਾਲਾਤ ਬਹੁਤ ਖਰਾਬ ਹੀ ਹੋ ਗਈ ਆਲਮੋਸਟ, ਉਹ ਵੀ ਕਾਫੀ ਅੱਧੀ ਸੜਕ ਆਲਮੋਸਟ ਰੁੜ ਗਈ ਹੈ। ਤੇ ਇੱਥੋਂ ਵੀ ਜੋ ਹਾਲਾਤ ਨੇ ਬਿਲਕੁਲ ਡਿਸਕਨੈਕਟ, ਟੋਟਲੀ ਟੁੱਟ ਗਿਆ, ਮਤਲਬ ਲਿੰਕ ਹੀ ਟੁੱਟ ਗਿਆ, ਕਿਉਂਕਿ ਜ਼ਿਆਦਾਤਰ ਲੋਕ bassi gulam hussain ਤੋਂ ਸਿੱਧੇ ਇੱਧਰੋਂ hoshiarpur ਜਾਂਦੇ ਨੇ, ਬੱਚੇ ਵੀ ਇੱਥੋਂ ਹੀ ਜਾਂਦੇ ਨੇ। ਸੋ ਇੱਕ ਤਾਂ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਤੇ ਤਹਿਸੀਲਦਾਰ, ਹੋਰ ਵੀ ਸਾਡਾ ਸਟਾਫ ਜਿਹੜਾ ਸਾਰਾ ਇੱਥੇ ਮੌਜੂਦ ਹੈ, ਤੇ ਆਪਾਂ ਇਹਨੂੰ ਜਲਦ ਤੋਂ ਜਲਦ ਇੱਕ ਤਾਂ ਇਹਨੂੰ ਬਣਾਵਾਂਗੇ, ਵਰਕੇਬਲ ਪਹਿਲਾਂ ਕਰ ਦਈਏ। ਤੇ ਮੈਨੂੰ ਇਹ ਲੱਗਦਾ ਜੋ ਮੈਂ ਇੱਥੇ ਦੇਖ ਰਿਹਾ ਕਿ ਇੱਥੇ ਕੌਜ਼ਵੇ ਨਾਲ ਗੱਲ ਨਹੀਂ ਬਣਨੀ, ਇੱਥੇ ਪੁਲ ਤਾਂ ਚਾਹੀਦਾ ਹੀ ਆ, ਕਿਉਂਕਿ ਬ੍ਰਿਜ ਤੋਂ ਬਗੈਰ ਇੱਥੇ ਗੱਲ ਨਹੀਂ। ਬ੍ਰਿਜ ਵੀ ਪ੍ਰਪੋਜ਼ ਕਰਾਂਗੇ ਤੇ ਬਾਕੀ ਡਿਜ਼ਾਸਟਰ ਰਿਲੀਫ ਫੰਡ ਦੇ ਤਹਿਤ ਸਾਡੇ ਕੋਲ ਬਹੁਤ ਪੈਸਾ ਹੈ ਤੇ ਉਸ ਦੇ ਤਹਿਤ ਪੈਸਾ ਆਪਾਂ ਜਲਦ ਤੋਂ ਜਲਦ ਉਹਨੂੰ ਪੈਸੇ ਨੂੰ ਆਪਾਂ ਦਵਾਵਾਂਗੇ ਵੀ ਤੇ ਪੁਲ ਆਪਾਂ ਇੱਥੇ ਜਲਦੀ ਪ੍ਰਪੋਜ਼ ਕਰਕੇ ਉਹ ਵੀ ਕਰਾਂਗੇ ਤੇ ਜਿਹੜੀ ਸੜਕ ਟੁੱਟੀ ਆ ਉਹ ਵੀ ਕਰਵਾਵਾਂਗੇ। ਤੇ ਦੂਸਰਾ ਮੈਂ ਜੋ ਦੇਖ ਰਿਹਾ ਕਿ ਪਿੰਡ ਜਿਹੜਾ ਬਿਲਕੁਲ ਹੀ ਅਨਸੇਫ ਆ, ਪਾਣੀ ਜਿੰਨੀ ਵੱਡੀ ਮਾਤਰਾ ਦੇ ਵਿੱਚ ਆਇਆ, ਤਾਂ ਮੈਨੂੰ ਲੱਗਦਾ ਕਿ ਉੱਥੇ ਵੀ ਜਿਹੜਾ ਆਪਾਂ ਨੂੰ ਕੋਈ ਬੰਨ ਜਿਹੜਾ ਉਹ ਬਣਾਉਣਾ ਪੈਣਾ। ਸੋ ਉਹ ਵੀ ਉੱਥੇ ਰਿਟੇਨਿੰਗ ਵਾਲਸ ਵਗੈਰਾ ਉੱਥੇ ਬਣਾ ਕੇ ਉਹ ਵੀ ਤਾਂ ਕਿ ਪਿੰਡ ਦਾ ਪੂਰਾ ਬਚਾਅ ਕੀਤਾ ਜਾ ਸਕੇ।
ਜੀ ਡਾਕਟਰ ਸਾਹਿਬ, ਫਸਲਾਂ ਦਾ ਵੀ ਭਾਰੀ ਨੁਕਸਾਨ ਹੋਇਆ, ਉਸ ਤੋਂ ਇਲਾਵਾ ਕਹਿੰਦੇ ਜੀਵ ਜੰਤੂਆਂ ਦਾ, ਪਸ਼ੂਆਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤਾਂ ਉਸ ਤੋਂ ਇਲਾਵਾ ਹੋਰ 20 ਕੁ ਦਿਨ ਤੱਕ ਹੈ ਜਿਹੜੇ ਉਹ ਮਾਤਾ ਚਿੰਤਪੂਰਨੀ ਜੀ ਦੇ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਨੇ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਇਸ ਮਾਰਗ ਤੋਂ ਗੁਜ਼ਰਦੀ ਹੈ ਤੇ ਵਿਦਇਨ 15 ਤੋਂ 20 ਮਿੰਟ ਦੇ ਵਿੱਚ ਸਾਰੀ ਤਿਆਰੀ ਕਰਨੀ ਪਏਗੀ ਜੀ ਫਿਰ।
ਹਾਂ, ਨਹੀਂ, ਬਿਲਕੁਲ ਇਹਨੂੰ ਅਸੀਂ ਵਾਰ ਫੁਟਿੰਗ ਤੇ ਕਰਾਂਗੇ ਤੇ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਸਾਰਾ ਬਣਾ ਕੇ ਤਾਂ ਕਿ ਵਰਕੇਬਲ ਸਾਰਾ ਹੋ ਜਾਏ। ਬਾਕੀ ਬਹੁਤ ਨੁਕਸਾਨ ਹੋਇਆ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜੀਵ ਜੰਤੂਆਂ ਦਾ ਬਹੁਤ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ। ਉਹਦੇ ਲਈ ਵੀ ਜਿਹੜਾ ਸਾਡੇ ਪਟਵਾਰੀ ਜਿਹੜੇ ਮੇਰੇ ਖਿਆਲ ਕਰ ਗਏ ਸਾਰਾ ਸਰਵੇ, ਤੇ ਉਹ ਜਿਹੜੇ ਵੀ ਲਾਸਿਸ ਹੋਏ ਨੇ ਆਪਾਂ ਉਹਨਾਂ ਨੂੰ ਜਲਦੀ ਜਿਹੜੇ ਲਾਸਿਸ ਭਰਪਾਈ ਕਰਾਂਗੇ ਕਿਸਾਨਾਂ ਦੀ।
ਹਾਂਜੀ, ਪਟਵਾਰੀ ਉੱਥੇ ਜੀ। ਡਾਕਟਰ ਸਾਹਿਬ, ਪਿੰਡ ਵਾਸੀਆਂ ਦਾ ਰੋਸ ਹੈ ਕਿ ਸਵੇਰ ਦਾ ਪਿੰਡ ਕਹਿੰਦੇ ਇਹ ਮਰਨ ਕੰਢੇ ਸੀਗਾ, ਜਿਵੇਂ ਕਿ ਸਰਪੰਚ ਸਾਹਿਬ ਨੇ ਦੱਸਿਆ, ਕੋਈ ਵੀ ਨਾ ਤਾਂ ਰਾਜਨੀਤਿਕ ਨੁਮਾਇੰਦਾ ਬੋਰਡ ਹੈ। ਚਲੋ ਅਸੀਂ ਤੁਹਾਡੇ ਧਿਆਨ ਦੇ ਵਿੱਚ ਲਿਆਂਦਾ, ਤੁਸੀਂ 10 ਤੋਂ 15 ਮਿੰਟ ਦੇ ਵਿੱਚ ਪਹੁੰਚੇ ਹੋ। ਸਵੇਰ ਦਾ ਕਹਿੰਦੇ ਕਿਸੇ ਨੇ ਤਾਂ ਕੀ ਆਣਾ ਕਿ ਇੱਕ ਪੁਲਿਸ ਦਾ ਮੁਲਾਜ਼ਮ ਤੱਕ ਨਹੀਂ ਆ ਕੇ ਉਹਨਾਂ ਨੇ ਹਾਲ ਜਾਣਾ, ਨਾ ਕੋਈ ਪ੍ਰਸ਼ਾਸਨਿਕ ਅਮਲਾ ਜਿਹੜਾ ਉਹ ਪਹੁੰਚਿਆ ਜੀ।
ਚੇਤਨ ਜੀ, ਮੈਂ I am sorry for that, ਕਿਉਂਕਿ ਮੇਰੇ ਤਾਂ ਧਿਆਨ 'ਚ ਨਹੀਂ ਸੀ ਤੇ ਬਾਕੀ ਹੋ ਸਕਦਾ ਕਿ ਹੋਰ ਕਿਸੇ ਧਿਆਨ 'ਚ ਵੀ ਨਾ ਆਇਆ ਹੋਵੇ, ਪਰ ਮੈਂ ਤੁਹਾਨੂੰ ਐਪਰੀਸ਼ੀਏਟ ਕਰਦਾ ਕਿ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਇਹ ਇਸ਼ੂ ਤੁਸੀਂ ਟੇਕ ਅਪ ਵੀ ਕੀਤਾ ਔਰ ਮੇਰੇ ਧਿਆਨ 'ਚ ਲਿਆਂਦਾ, ਔਰ ਇਹ ਆਪਾਂ ਕਿਉਂ ਬੜਾ ਸੀਰੀਅਸ ਇਸ਼ੂ ਆ, ਪਿੰਡ ਦਾ ਬਿਲਕੁਲ ਟੁੱਟ ਜਾਣਾ ਦੂਜੇ ਆਮ ਸ਼ਹਿਰ ਦੇ ਨਾਲੋਂ, ਇਹ ਇੱਕ ਬਹੁਤ ਵੱਡਾ ਇਸ਼ੂ ਹੈ।
ਜੀ
ਸੋ ਇਹਨੂੰ ਅਸੀਂ ਜਲਦੀ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਡਾਕਟਰ ਸਾਹਿਬ, ਇੱਕ ਹੋਰ ਅਹਿਮ ਸਵਾਲ ਹੈ, ਮੁਹੱਲਾ, ਮਾਫੀ ਚਾਹੁੰਦਾ, ਪਿੰਡ ਹੈ ਜੀ ਸ਼ਾਂਤੀ ਨਗਰ, ਤੁਹਾਡੀ ਕੋਠੀ ਦੀ ਬੈਕ ਸਾਈਡ ਤੇ ਹੀ ਆ ਉਹ ਪਿੰਡ, ਤੇ ਉਹ ਕਾਫੀ ਜ਼ਿਆਦਾ ਲੋਸ ਉਹ ਪਿੰਡ ਦੇ ਵਿੱਚ ਹੋਇਆ। ਮੈਂ ਖੁਦ ਜਾ ਕੇ ਵੇਖ ਕੇ ਆਇਆ, ਲੋਕਾਂ ਦੇ ਬੈੱਡ ਤੋਂ ਵੀ 2-2 ਫੁੱਟ ਉੱਪਰ ਤੱਕ ਪਾਣੀ ਹੈ, ਜਿੱਥੇ ਸੈਲਫਾਂ ਪਈਆਂ ਹੋਈਆਂ ਨੇ ਉਸ ਤੋਂ 2-2 ਫੁੱਟ ਉੱਪਰ ਪਾਣੀ ਹੈ।
ਅੱਛਾ,
ਬਿਮਾਰੀ ਜੇਕਰ ਕੋਈ ਫੈਲਦੀ ਹੈ, ਮੈਨੂੰ ਨਹੀਂ ਲੱਗਦਾ ਉੱਥੋਂ 5-7 ਮਹੀਨੇ ਉਹ ਹਟੇਗੀ। ਤਾਂ ਉਹ ਵੀ ਅਪੀਲ ਹੈ ਕਿ ਆਮ ਨਾਗਰਿਕ ਹੋਣ ਦੇ ਨਾਤੇ, ਪੱਤਰਕਾਰ ਹੋਣ ਤੋਂ ਬਾਅਦ ਆਮ ਨਾਗਰਿਕ ਵੀ ਹਾਂ ਜੀ ਅਸੀਂ, ਤੇ ਉਸ ਵੱਲ ਵੀ ਤੁਸੀਂ ਜ਼ਰੂਰ ਇੱਕ ਧਿਆਨ ਦਿਓ ਕਿਉਂਕਿ ਬਿਲਕੁਲ ਤੁਹਾਡੇ ਗੁਆਂਢ ਦੇ ਵਿੱਚ ਹੈ ਜੀ।
ਤੁਹਾਨੂੰ ਕੀ ਕਾਰਨ ਲੱਗਦਾ ਉਹਦਾ, ਕਿਉਂ ਮਤਲਬ ਇਦਾਂ ਹੋਇਆ ਕੀ?
ਉਹ ਡਾਕਟਰ ਸਾਹਿਬ, ਇੱਕ ਜਿਹੜਾ ਪਿੰਡ ਵਾਸੀਆਂ ਨੇ ਦੋਸ਼ ਲਾਇਆ ਕਿ ਮੁਹੱਲੇ ਕਿਸੇ ਰਈਸ ਜ਼ਿਆਦੇ ਆ ਕੋਈ, ਉਹਨਾਂ ਵੱਲੋਂ ਕਲੋਨੀ ਕੱਟੀ ਗਈ ਹੈ ਤਾਂ ਪੈਪ ਆ ਜਿਹੜੇ ਉਹ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਜਿਹੜੇ ਉੱਥੇ ਉਹ ਦੱਬ ਦਿੱਤੇ ਗਏ ਨੇ, ਬੰਦ ਕਰ ਦਿੱਤੇ ਗਏ ਨੇ, ਜਿਹੜਾ ਪਿੰਡ ਆ ਸਾਰਾ ਉਹ ਜਿਹੜਾ ਹਟ ਗਿਆ, ਜੋ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਹੈ ਜੀ।
ਨਹੀਂ, ਜੇ ਪਾਈਪ ਦੱਬੇ ਤਾਂ ਪਾਈਪ ਦੇ ਵਿੱਚੋਂ ਫਿਰ ਪਾਣੀ ਜਿਹੜਾ ਜਾਣਾ ਚਾਹੀਦਾ, ਪਾਈਪ ਤਾਂ ਆਪਾਂ ਇਸੇ ਕਰਕੇ
ਜੀ ਨਹੀਂ, ਪਾਈਪ ਬੰਦ, ਮਤਲਬ ਕਿ ਨਾਲਾ ਕਹਿੰਦੇ ਉਹ ਬੰਦ ਕਰ ਦਿੱਤਾ ਜੀ, ਕਹਿਣ ਦਾ ਮਤਲਬ ਇਹ ਆ
ਹਾਲੇ। ਚਲੋ ਆਪਾਂ ਇਹਨੂੰ ਵੀ ਇਨਵੈਸਟੀਗੇਟ ਕਰਾਂਗੇ, ਮੇਅਰ ਨੂੰ ਵੀ ਗੱਲ, ਮੇਅਰ ਸਾਹਿਬ ਨਾਲ ਗੱਲ ਕਰਾਂਗੇ, ਕਮਿਸ਼ਨਰ ਸਾਹਿਬ ਨਾਲ।
ਜੀ। ਜੀ
ਉਹਨਾਂ ਪਿੱਛੇ ਆਉਂਦਾ ਕਿ ਪਿੰਡ ਆਪਣੇ ਇੱਧਰ ਆਉਂਦਾ?
ਨਹੀਂ, ਸ਼ਾਇਦ ਉਹਨਾਂ ਦੇ ਅੰਡਰ ਨਹੀਂ ਆਂਦਾ, ਹੋ ਸਕਦਾ ਜਿੱਥੇ ਕਲੋਨੀ ਇਹ ਹੋਈ ਹੈ, ਨਿਰਮਾਣ ਹੋਇਆ, ਉਹ ਸ਼ਾਇਦ ਇਸਲਾਮਾਬਾਦ ਮੁਹੱਲੇ ਚ ਆਂਦੀ ਹੈ ਜੀ।
ਪਿੰਡ 'ਚ ਆਉਂਦਾ, ਇਹ ਪਿੰਡ 'ਚ ਆਉਂਦਾ ਹਾਂ, ਫਿਰ ਇਸਲਾਮਾਬਾਦ ਤਾਂ ਕਾਰਪੋਰੇਸ਼ਨ ਦੇ ਅੰਡਰ ਹੀ ਆਉਂਦਾ।
ਜੀ, ਕਿਉਂਕਿ ਉਹ ਬਿਲਕੁਲ ਨਾਲ ਹੈ ਪਿੰਡ ਜੀ।
ਫਿਰ ਜਿਹਦੇ ਵੀ ਅੰਡਰ ਆਉਂਦਾ ਉਹਨੂੰ ਇੱਕ ਵਾਰੀ ਬੁਲਾ ਕੇ ਸਾਰਾ ਦੇਖਾਂਗੇ, ਜੇ ਪਾਈਪ ਦੱਬੇ ਵੀ ਬੰਦ ਵੀ ਕੀਤਾ ਤਾਂ ਉਹਨੂੰ ਦੁਬਾਰਾ ਰੀਕੈਨਲਾਈਜ਼ ਕਰਾਂਗੇ, ਖੁਲਾਵਾਂਗੇ, ਕਿਉਂਕਿ ਪਿੰਡ ਤੋਂ ਵਿਚਾਰੇ ਜ਼ਿੰਦਗੀ ਉਹ ਤਾਂ ਬਿਲਕੁਲ ਵਿਚਾਰੇ ਉੱਦਾਂ ਹੀ ਗਰੀਬੀ ਜਿਹੜੇ ਹਾਲਾਤ ਨੇ ਉੱਥੇ, ਹਾਲਾਤ ਪਹਿਲਾਂ ਹੀ ਬਹੁਤ ਖਰਾਬ ਨੇ।
ਜੀ ਬਿਲਕੁਲ ਜੀ,
ਸੋ ਉਹ ਵੀ ਜ਼ਰੂਰ ਆਪਾਂ ਉਹਨੂੰ ਐਕਸ਼ਨ ਟੇਕ ਅਪ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ hoshiarpur ਤੋਂ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਡੀਸੀ ਆਸ਼ਿਕਾ ਜੈਨ ਦੇ ਨਾਲ ਵੀ ਗੱਲਬਾਤ ਹੋਈ ਸੀ ਮੈਡਮ ਉਹਨਾਂ ਦੇ ਨਾਲ, ਤਾਂ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਪਹੁੰਚੇ ਨੇ, ਤਾਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਭਰੋਸਾ ਦਿੱਤਾ ਪਿੰਡ ਵਾਸੀਆਂ ਨੂੰ ਕਿ ਜਲਦ ਤੋਂ ਜਲਦ ਇਸ ਸੜਕ ਦਾ ਜਿਹੜਾ ਉਹ ਨਿਰਮਾਣ ਵੀ ਕਰਵਾਇਆ ਜਾਵੇਗਾ, ਕਿਉਂਕਿ ਹੋਰ ਕੁਝ ਸਮੇਂ ਤੱਕ ਮਾਤਾ ਚਿੰਤਪੁਰਨੀ ਜੀ ਦੇ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਨੇ। ਹਜ਼ਾਰਾਂ ਹੀ ਨਹੀਂ ਬਲਕਿ ਲੱਖਾਂ ਦੀ ਗਿਣਤੀ ਦੇ ਵਿੱਚੋਂ ਸੰਗਤ ਆ ਜਿਹੜੀ ਇਸ ਮਾਰਗ ਤੋਂ ਹੋ ਕੇ ਜਿਹੜੀ ਉਹ ਗੁਜ਼ਰਦੀ ਹੈ। ਤੋਂ ਭਰੋਸਾ ਦਿੱਤਾ ਗਿਆ ਕਿ ਪਿੰਡ ਦਾ ਜੋ ਵੀ ਨੁਕਸਾਨ ਹੋਇਆ ਉਸ ਦੀ ਜਲਦ ਤੋਂ ਜਲਦ ਜਿਹੜੀ ਉਹ ਭਰਪਾਈ ਕਰਵਾਈ ਜਾਵੇਗੀ। ਕੈਮਰਾ ਪਰਸਨ ਮਨਵੀਰ ਮਿੱਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।